ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਤਖਤੂ ਚੱਕ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਅੰਬੇਡਕਰ ਪੰਜਾਬ, ਆਪ ਜੀ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਦਾ ਇਤਿਹਾਸ ਫੋਲ ਕੇ ਵੇਖ ਲਓ, ਜਦੋਂ ਜਦੋਂ ਰੰਗਰੇਟੇ ਸਿੱਖਾਂ ਚੋਂ ਯੋਧੇ ਉੱਠੇ ਆ ਤੇ ਉਹਨਾਂ ਦੀ ਵਿਰੋਧਤਾ ਕਰਨ ਵਾਸਤੇ ਨਾਲ ਹੀ ਕੌਮ ਦੇ ਗਦਾਰ ਵੀ ਉੱਠੇ ਆ। ਜਿਵੇਂ ਅੱਜ ਦਾ ਇਤਿਹਾਸ ਵੇਖ ਲਓ, ਬਾਬਾ ਮੇਜਰ ਸਿੰਘ ਸੋਢੀ ਜੀ, ਜਥੇਦਾਰ ਬਾਬਾ ਬਲਕਾਰ ਸਿੰਘ ਸੋਢੀ ਜੀ ਦੀ ਪੱਗ ਉਹਨਾਂ ਨੂੰ ਮਿਲੀ ਆ, ਤੇ ਜਿਹੜੇ ਸਾਡੇ ਹੀ ਬਾਬੇ ਆ, ਸਾਡੇ ਹੀ ਭਰਾ ਵਾ, ਜਦੋਂ ਹਰ ਪਾਸੇ ਦਸ਼ਮੇਸ਼ ਤਰਨਾ ਦਲ, ਦਸ਼ਮੇਸ਼ ਤਰਨਾ ਦਲ, ਬਾਬਾ ਮੇਜਰ ਸਿੰਘ ਸੋਢੀ, ਬਾਬਾ ਮੇਜਰ ਸਿੰਘ ਸੋਢੀ, ਹਰ ਪਾਸੇ ਰੰਗਰੇਟਿਆਂ ਦੇ ਵਿੱਚ, ਜਥੇਬੰਦੀ ਦੇ ਵਿੱਚ ਬਾਬਾ ਜੀ ਨੇ ਜਦੋਂ ਦੀ ਕਮਾਨ ਸੰਭਾਲੀ ਆ, ਪਹਿਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਸੋਢੀ ਜੀ ਹੋਣਾਂ ਕੌਮ ਵਾਸਤੇ ਵੱਡੀਆਂ ਘਾਲਣਾਂ ਘਾਲੀਆਂ ਹਨ। ਜਥੇਦਾਰ ਬਾਬਾ ਮਹਿੰਦਰ ਸਿੰਘ ਸੋਢੀ ਜੀ ਨੇ ਕੌਮ ਵਾਸਤੇ ਵੱਡੀਆਂ ਘਾਲਣਾਂ ਘਾਲੀਆਂ ਹਨ। ਇਸੇ ਤਰ੍ਹਾਂ ਹੀ ਬਾਬਾ ਮੇਜਰ ਸਿੰਘ ਸੋਢੀ ਜੀ ਸੁੱਤੀ ਕੌਮ ਨੂੰ ਜਗਾ ਕੇ ਘਰ ਘਰ ਜਾ ਕੇ, ਗਰੀਬ ਲੋਕਾਂ ਦੇ ਮੁਹੱਲਿਆਂ 'ਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ। ਹਜ਼ਾਰਾਂ ਸ਼ਰਧਾਲੂਆਂ ਨੂੰ ਉਹਨਾਂ ਅੰਮ੍ਰਿਤ ਛਕਾ ਕੇ ਬਾਣੀ ਬਾਣੇ ਵਿੱਚ, ਰਹਿਤ ਮਰਜ਼ਾਦਾ ਵਿੱਚ ਰਹਿਣ ਦੀ ਸਿੱਖਿਆ ਦਿੱਤੀ ਹੈ। ਪਰ ਦੁੱਖ ਦੀ ਗੱਲ ਇਹ ਹੈ, ਕਈ ਸਾਡੇ ਬਾਬੇ ਉਹਨਾਂ ਦੇ ਖਿਲਾਫ ਧਰਨੇ ਲਾ ਰਹੇ ਹਨ। ਸਿੱਖ ਧਰਮ ਦੇ ਵਿੱਚ ਕੋਈ ਧਰਨਾ ਲਾਉਂਦਾ ਹੀ ਨਹੀਂ। ਜੇ ਉਹਨਾਂ ਨੂੰ ਕੋਈ ਗਿੱਲਾ ਸ਼ਿਕਵਾ ਵਾ ਤੇ ਸਾਡੀ ਉਹਨਾਂ ਨੂੰ ਬੇਨਤੀ ਆ ਵੀ ਸਿੱਖ ਕੌਮ ਨੂੰ, ਮਜ਼੍ਹਬੀ ਸਿੱਖ ਕੌਮ ਨੂੰ, ਇਹ ਮਸਾਂ ਹੀ ਆਪਣੇ ਪੈਰਾਂ ਸਿਰ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੀ ਅਗਵਾਈ ਹੇਠਾਂ ਖੜ੍ਹੀ ਹੋ ਰਹੀ ਆ। ਕੌਮ ਨੂੰ ਨਾ ਖਰਾਬ ਕਰੋ ਤੇ ਜੇ ਉਹਨਾਂ ਨੂੰ ਤੁਹਾਨੂੰ ਕੋਈ ਗਿੱਲਾ ਸ਼ਿਕਵਾ ਵਾ ਤੇ ਬਹਿ ਕੇ ਗੱਲ ਕਰੋ। ਜਿਹੜੀ ਪੱਗ ਵਾ ਉਹ ਬਾਬੇ ਬਲਕਾਰ ਸਿੰਘ ਸੋਢੀ ਦੀ ਬਾਬਾ ਮੇਜਰ ਸਿੰਘ ਨੂੰ ਬੱਝੀ ਆ। ਤੇ ਜਿਹੜੇ ਦੂਜੇ ਤੀਜੇ ਬੰਦੇ ਵੀਡੀਓ ਪਾਉਂਦੇ ਆ, ਉਹਨਾਂ ਨੂੰ ਇਹ ਹੀ ਦੱਸਣਾ ਚਾਹੁੰਦੇ ਆ ਵੀ ਜੇ ਕੌਮ ਜਗਾਈ ਆ, ਇੱਕ ਰਾਈਟਰ ਨੇ ਲਿਖਿਆ ਹੈ, ਬਾਬਾ ਮੇਜਰ ਸਿੰਘ ਸੋਢੀ ਦੀ ਨੇਕ ਕਮਾਈ, ਜਿਨ੍ਹਾਂ ਮਜਬੀ ਸਿੱਖ ਕੌਮ ਸੁੱਤੀ ਜਗਾਈ। ਜੇ ਅੱਜ ਸੁੱਤੀ ਕੌਮ ਜਾਗੀ ਆ ਤੇ ਕੌਮ ਨੂੰ ਨਾ ਬਿਠਾਓ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਰੱਬ ਤੁਹਾਡੀ ਵੀ ਚੜ੍ਹਦੀ ਕਲਾ ਕਰੇ। ਜੇ ਤੁਹਾਡੇ ਕੁਝ ਪੱਲੇ ਹੈ ਆ ਤੇ ਬਾਣੀ ਬਾਣੇ ਨਾਲ ਸੰਗਤਾਂ ਨੂੰ ਮਗਰ ਲਾਓ, ਲੜਾਈਆਂ ਕਰਕੇ ਨਾ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।